ਆਮ ਆਦਮੀ ਪਾਰਟੀ ਹਲਕਾ ਬਟਾਲਾ ਤੋਂ ਇਸਤਰੀ ਵਿੰਗ ਦੇ ਕੋਆਰਡੀਨੇਟਰ ਅਨੀਤਾ ਕਲੇਰ ਕਲਾਂ ਵੱਲੋਂ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਸੰਬੰਧ ਵਿੱਚ ਅੱਜ ਪਿੰਡ ਸਤਕੋਹਾ, ਸੰਤ ਨਗਰ ਅਤੇ ਬਿਧੀਪੁਰ ਵਿਖੇ ਚੋਣ ਮੀਟਿੰਗਾਂ ਕੀਤੀਆਂ। ਇਸ ਮੌਕੇ ਗੱਲਬਾਤ ਦੌਰਾਨ ਅਨੀਤਾ ਕਲੇਰ ਨੇ ਕਿਹਾ ਕਿ ਲੋਕਾਂ ਦਾ ਸਾਥ ਆਮ ਆਦਮੀ ਪਾਰਟੀ ਨਾਲ ਹੈ ਅਤੇ ਲੋਕ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹਨ ਕਿ ਪੰਜਾਬ ਦਾ ਭਲਾ ਅਤੇ ਸੂਬੇ ਦੇ ਲੋਕਾਂ ਦਾ ਵਿਕਾਸ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ। ਉਹਨਾਂ ਅੱਗੇ ਕਿਹਾ ਕਿ ਵਿਧਾਇਕ ਸ਼ੈਰੀ ਕਲਸੀ ਵੱਲੋਂ ਆਪਣੀ ਮਿਹਨਤ ਨਾਲ ਹਲਕੇ ਅੰਦਰ ਪਾਰਟੀ ਨੂੰ ਮਜ਼ਬੂਤ ਕੀਤਾ ਗਿਆ ਹੈ ਅਤੇ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਦਿਨ ਰਾਤ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ। ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਿੱਚ ਵੋਟਾਂ ਦੇ ਵੱਡੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਪ੍ਰਾਪਤ ਕਰਕੇ ਇੱਕ ਨਵਾਂ ਰਿਕਾਰਡ ਕਾਇਮ ਕਰਨਗੇ। ਪੰਜਾਬ ਫਾਸਟ ਨਿਊਜ਼ ਦੇ ਲਈ ਜਗਰੂਪ ਸਿੰਘ ਕਲੇਰ।
ਮੈਡਮ, ਅੱਜ ਪਿੰਡ ਬਿਧੀਪੁਰ ਚ ਆਏ ਜੇ।
ਹਾਂਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ ਆ, ਬਹੁਤ ਵਧੀਆ ਸਰਪੰਚ ਸਾਹਿਬ ਦਾ ਸਹਿਯੋਗ ਹੈ ਤੇ ਪਿੰਡ ਵਾਸੀਆਂ ਦਾ ਸਹਿਯੋਗ ਹੈ। ਸਾਰੇ ਹੀ ਪੰਚਾਇਤੀ ਮੈਂਬਰ ਤੇ ਸਾਡੇ ਸਰਪੰਚ ਸਾਹਿਬ ਤੇ ਇੱਥੋਂ ਦੀਆਂ ਜਿਹੜੀਆਂ ਵੂਮਨ ਵਿੰਗ ਦੀਆਂ ਲੇਡੀਜ਼ ਨੇ, ਤੇ ਮੈਂ ਇਹਨਾਂ ਦੀਆਂ ਬਹੁਤ ਧੰਨਵਾਦੀ ਆ ਕਿ ਇਹਨਾਂ ਨੇ, ਹੁਣੇ ਮੈਂ ਬੈਠੀ ਸੀਗੀ, ਇਹਨਾਂ ਨਾਲ ਗੱਲਬਾਤ ਮੇਰੀ ਹੋਈ ਆ ਤੇ ਇਹਨਾਂ ਨੇ ਦੱਸਿਆ ਹੈ ਕਿ ਸਾਡੇ ਪਿੰਡ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ। ਕੁਝ ਚੀਜ਼ਾਂ ਹੈ ਰਹਿ ਵੀ ਗਈਆਂ ਨੇ, ਉਹ ਲਗਾਤਾਰ ਹੋ ਰਹੀਆਂ ਨੇ। ਜਿਵੇਂ ਕਿ ਤੁਹਾਨੂੰ ਇਹ ਆਪ ਹੀ ਦੱਸ ਦੇਣਗੀਆਂ ਕਿ ਕਈ ਕੰਮ ਸੀਗੇ, ਜਿਵੇਂ ਕਿ ਮੰਨ ਲਓ ਸੀਵਰੇਜ ਵਗੈਰਾ, ਸੀਵਰੇਜ ਵੀ ਪੈ ਗਏ ਆ। ਕੱਚੇ ਕੋਠੇ ਲੋਕਾਂ ਦੇ ਜਿਹੜੇ ਪਤਾ ਨਹੀਂ ਕਈ ਸਾਲਾਂ ਦੀਆਂ ਸਰਕਾਰਾਂ ਜਿਹੜੀਆਂ ਸੀ, ਉਹ ਕਹਿ ਰਹੀਆਂ ਸੀ ਕਿ ਅਸੀਂ ਤੁਹਾਡੇ ਪੱਕੇ ਮਕਾਨ ਬਣਾਵਾਂਗੇ, ਛੱਤਾਂ ਚੋਂਦੀਆਂ ਸੀਗੀਆਂ, ਪਰ ਕਿਸੇ ਨੇ ਨਹੀਂ ਬਣਾ ਕੇ ਦਿੱਤੇ। ਉਹ ਅੱਜ ਜਿਹੜੀ ਆਮ ਆਦਮੀ ਪਾਰਟੀ ਆ, ਉਹਨੇ ਹੀ ਸਹਿਯੋਗ ਕੀਤਾ ਹੈ, ਗਰੀਬ ਲੋਕਾਂ ਦੀ ਸਹਾਇ। ਐਵੇਂ ਨਹੀਂ ਜਿਹੜੀ ਇਸ ਸਰਕਾਰ ਦਾ ਨਾਮ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਰੱਖਿਆ ਗਿਆ। ਇਹ ਆਮ ਲੋਕਾਂ ਦੀ ਸਰਕਾਰ ਹੈ, ਆਮ ਜਿਹੜੇ ਲੋਕ ਨੇ ਇਹਦੇ ਵਿੱਚ ਇਨਵੋਲਵ ਨੇ। ਤੇ ਮੇਰੇ ਵੀਰ ਸ਼ੈਰੀ ਕਲਸੀ ਜੀ ਦੀ ਸੋਚ ਨੂੰ ਮੈਂ ਬਹੁਤ ਬਹੁਤ ਮਾਨ ਸਨਮਾਨ ਦਿੰਦੀ ਆ, ਜਿਨ੍ਹਾਂ ਨੇ ਔਰਤਾਂ ਨੂੰ ਅੱਗੇ ਵਧਣ ਦਾ ਇਹ ਮੌਕਾ ਦਿੱਤਾ ਕਿ ਉਹ ਅੱਗੇ ਵੱਧ ਕੇ ਵਰਕ ਕਰਨ, ਕੰਮ ਕਰਨ ਤੇ ਆਪਣੇ ਕੰਮ ਖੁਦ ਕਰਵਾਉਣ। ਕਿਸੇ ਦੇ ਅੱਗੇ ਜਾਣ ਦੀ ਕੋਈ ਲੋੜ ਨਹੀਂ। ਉਹ ਕਹਿੰਦੇ ਨੇ ਕਿ ਆਪ ਖੁਦ ਆਉਣ, ਉਹਨਾਂ ਦੇ ਦਫ਼ਤਰ ਵੀ ਚਲੇ ਜਾਣ, ਚਾਹੇ ਉਹ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਨਾਂ ਨੂੰ ਪੂਰੇ ਜੀ ਸਦਕੇ ਗਲ ਨਾਲ ਲਗਾ ਕੇ ਮਿਲਦੇ ਨੇ। ਕੁਝ ਪਿੰਡਾਂ ਦੇ ਵਿੱਚ ਜਿਵੇਂ ਕਿ ਮੈਂ ਵਿਜ਼ਿਟ ਕੀਤਾ ਵਾ, ਉੱਥੇ ਜਿਹੜੇ ਆਪੋਜ਼ਿਟ ਪਾਰਟੀ ਦੇ ਨੇ, ਉਹਨਾਂ ਦੇ ਵੀ ਕੱਚੇ ਕੋਠੇ ਜਿਹੜੇ ਆ ਉਹ ਪੱਕੇ ਬਣਾਏ ਗਏ ਨੇ। ਮੈਂ ਬਹੁਤ ਧੰਨਵਾਦੀ ਹਾਂ। ਜਿਵੇਂ ਕਿ ਹੁਣ ਮੇਰੇ ਨਾਲ ਮੇਰੀਆਂ ਭੈਣਾਂ ਨੇ, ਉਹ ਤੁਹਾਨੂੰ ਕੁਝ
ਵੋਟਰਾਂ ਤੇ ਸਪੋਰਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਮੈਂ ਵੋਟਰਾਂ ਨੂੰ ਤੇ ਸਪੋਰਟਰਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਦੇਖੋ, ਅੱਜ ਜੇ ਵੀਰ ਨਾਲ ਨੇ, ਸ਼ੈਰੀ ਵੀਰ ਨਾਲ ਨੇ, ਤੇ ਉਹ ਕੱਲ੍ਹ ਵੀ ਤੁਹਾਡੇ ਨਾਲ ਹੀ ਨੇ। ਉਹ ਤੁਹਾਡੇ ਬੱਚਿਆਂ ਵਾਂਗੂ ਤੁਹਾਡੇ ਨਾਲ ਮਿਲਦੇ ਨੇ, ਤੁਹਾਡੇ ਵਿੱਚ ਵਿਚਰਦੇ ਨੇ। ਕਦੇ ਵੀ ਉਹਨਾਂ ਨੇ ਇਹ ਨਹੀਂ ਸੋਚਿਆ। ਜ਼ੋਨ ਕਲੇਰ ਖੁਰਦ ਤੋਂ ਜਿਹੜੀ ਜੀ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਹੇ ਨੇ, ਉਹ ਨੇ ਰੱਜੋ ਜੀ, ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆ ਉਹ ਮਨਦੀਪ ਗਿੱਲ ਜੀ ਨੌਸ਼ਹਿਰਾ ਮਾਝਾ ਤੋਂ ਲੜ ਰਹੇ ਨੇ। ਅਸੀਂ ਪੂਰਾ ਸਹਿਯੋਗ ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ ਦੇਣਾ ਵਾ, ਤੇ ਵੋਟਰਾਂ ਸਪੋਰਟਰਾਂ ਨੂੰ ਮੇਰੀ ਇਹੀ ਬੇਨਤੀ ਆ ਕਿ ਰਲ ਮਿਲ ਕੇ ਆਪਾਂ ਸਹਿਯੋਗ ਦਈਏ ਕਿ ਸਾਨੂੰ ਜਿੱਦਾਂ ਮਾਨ ਸਨਮਾਨ ਪਹਿਲਾਂ ਮਿਲਦਾ, ਉਦਾਂ ਹੀ ਸਾਡਾ ਮਾਨ ਸਨਮਾਨ ਬਣਿਆ ਰਵੇ ਤੇ ਸਾਡੇ ਸਾਰੇ ਕੰਮ ਬਣਦੇ ਰਹਿਣ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਜੋ ਸਾਡੀ ਬੀਬੀ ਸੁਨੀਤਾ ਕਲੇਰ ਜੀ ਇੱਥੇ ਪਿੰਡ ਵਿੱਚ ਪਹੁੰਚੇ ਨੇ, ਸੋ ਉਹਨਾਂ ਦਾ ਪਹੁੰਚਣ ਦਾ ਬੜਾ ਧੰਨਵਾਦ ਆ। ਜੋ ਇਲੈਕਸ਼ਨ ਦਾ ਦੌਰ ਚੱਲਦਾ ਪਿਆ ਬਲਾਕ ਸੰਮਤੀ ਦਾ, ਜ਼ਿਲ੍ਹਾ ਪ੍ਰੀਸ਼ਦ ਦਾ, ਉਸ ਦੇ ਤਹਿਤ ਆਮ ਆਦਮੀ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹ ਘਰ ਘਰ ਜਾ ਕੇ ਵਿਜ਼ਿਟ ਕਰਦੇ ਪਏ ਆ ਔਰ ਲੋਕਾਂ ਨੂੰ ਜਾਗਰੂਕਤਾ ਕਰਦੇ ਪਏ ਆ ਕਿ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ ਤਾਂ ਕਿ ਅੱਗੇ ਵੀ ਵਿਕਾਸ ਕਰ ਸਕੀਏ। ਸੋ ਇਹਨਾਂ ਦਾ ਪਹੁੰਚਣ ਦੇ ਪਿੰਡ ਦੇ ਵਿੱਚ ਬੜਾ ਮਾਣ ਸਤਿਕਾਰ ਮਿਲਿਆ ਵਾ ਔਰ ਜਿੰਨੀਆਂ ਵੀ ਪਿੰਡ ਦੀਆਂ ਲੇਡੀਜ਼ ਆ, ਵੂਮਨ ਸੈੱਲ ਆ, ਉਹਨਾਂ ਨੇ ਇਕਜੁੱਟ ਹੋ ਕੇ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਜਿਤਾਉਣ ਦਾ ਵਾਅਦਾ ਕੀਤਾ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਔਰ ਸਰਦਾਰ ਅਮਨ ਸਿੰਘ ਸ਼ੈਰੀ ਕਲਸੀ ਨੂੰ ਇਹ ਦੱਸਣਾ ਚਾਹੁੰਦੇ ਕਿ ਬਿਧੀਪੁਰ ਦੇ ਵਿੱਚੋਂ ਜਿਹੜੀ ਆਮ ਆਦਮੀ ਪਾਰਟੀ ਆ, ਕਾਫੀ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕਰੇ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸ਼ੈਰੀ ਕਲਸੀ ਸ਼ੈਰੀ ਕਲਸੀ ਰਾਜਵੀਰ ਕੌਰ ਕਲਸੀ ਰਾਜਵੀਰ ਕੌਰ ਕਲਸੀ ਮਨਦੀਪ ਗਿੱਲ ਮਨਦੀਪ ਗਿੱਲ ਭਗਵੰਤ ਮਾਨ ਤੇਰੀ ਸੋਚ ਤੇ
ਜਿੰਦਾਬਾਦ। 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 ਪਹਿਰਾ ਦਾਂਗੇ ਠੋਕ ਕੇ।
ਭਗਵੰਤ ਮਾਨ ਤੇਰੀ ਸੋਚ ਤੇ।